ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਘਰੇਲੂ ਨਗ ਦੋ ਦਿਖਾਉਣੇ ਆ, ਬੈੜ ਤਾਜੀ ਸੂਈ ਵੀ, ਦੁੱਧ 20 ਲੀਟਰ ਹਾਜ਼ਰ ਤੇ ਤੋਕੜ ਗੱਭਣ ਚੈੱਕ ਪਾਸ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਮਨਵਿੰਦਰ, ਪਿੰਡ ਹਿੰਮਤਪੁਰਾ, ਬੀਲੇ ਵਾਲੇ ਰਾਹ ਤੇ ਘਰ ਆ।
ਠੀਕ ਹੈ ਜੀ।
ਨੇੜੇ ਭਾਗੀ ਕੇ ਰਾਮਗੜ੍ਹ ਰਹੇ।
ਠੀਕ ਹੈ, ਜਿਹੜਾ ਆਪਣਾ ਮੇਨ ਹਾਈਵੇ ਪੰਪ ਕੋਲੋਂ ਰੋਡ ਆਉਂਦਾ ਹਿੰਮਤਪੁਰੇ ਨੂੰ, ਉਹਦੇ ਘਰ ਆ ਗਿਆ ਆਪਣਾ।
ਹਾਂਜੀ। ਹਾਂਜੀ।
ਤੇ ਮੋਬਾਈਲ ਨੰਬਰ ਬੋਲੀਏ ਆਪਣਾ।
90563 15607।
90563 15607।
ਹਾਂਜੀ।
ਜਿਹੜੇ ਆਪਾਂ ਪਹਿਲੇ ਨੰਬਰ ਬੈੜ ਦੇਖੀ ਜਾਂਦੇ, ਕਿਹੜਾ ਸੂਆ ਸੂਈ ਵੀ ਆ?
ਇਹ ਬਾਈ ਤੀਜਾ ਸੂਆ ਸੂਈ ਵੀ।
ਠੀਕ ਹੈ।
ਚੌਥੇ ਨੂੰ ਗੱਭਣਾ, 4 ਮਹੀਨੇ ਦੀ।
4 ਮਹੀਨਿਆਂ ਦੀ ਚੌਥੇ ਸੂਏ ਲਈ ਗੱਭਣਾ।
ਹਾਂਜੀ। 7 ਕਿਲੋ ਦੁੱਧ ਹੈ।
ਦੁੱਧ ਕਿੰਨਾ? ਦੁੱਧ 7 ਕਿਲੋ?
ਹਾਂਜੀ।
3.5 ਕਿਲੋ ਡੰਗ ਦਾ।
ਹਾਂਜੀ।
ਵਧੀਆ ਟਾਈਮ ਤੋਂ ਟਾਈਮ ਮਿਲਦੀ ਆ?
ਟਾਈਮ ਤੋਂ ਟਾਈਮ ਮਿਲਦੀ ਹੈ ਦੋਨੋਂ ਟਾਈਮ।
ਮੰਨ ਲਾ ਚਾਰੇ ਥਣ ਓਕੇ ਆ ਜਾਵਾਂ।
ਹਾਂਜੀ।
ਤੇ 4 ਮਹੀਨੇ ਦੇ ਗੱਭਣ ਚੈੱਕ ਕਰਵਾਈ ਵੀ ਆਪਣੀ?
ਹਾਂ, ਚੈੱਕ ਪਾਸ।
ਚੈੱਕ ਆਪਦੀ ਕਰਵਾ ਕੇ ਲਿਜਾ ਸਕਦਾ।
ਚੈੱਕ ਕਰਾ ਕੇ ਲਿਆ ਸਕਦੇ।
ਤੇ ਮੁੱਲ ਇਹਦਾ ਕੀ ਆ?
ਮੁੱਲ ਇਹਦਾ ਦੇਣ ਲੈਣ ਬਸ 30,000 ਹੈ ਜੀ।
ਛੋੜ ਤੋਰੀ ਫਿਰ ਬਾਹਰ ਨੂੰ।
ਸੌ ਸੱਪਾ ਹੋ ਜੂਗਾ।
ਸੋ ਵੀਰੋ, ਤੀਜਾ ਸੂਆ ਸੂਈ ਵੀ ਆ, ਚੌਥੇ ਲਈ ਗੱਭਣ। ਕਹਿਣ ਨੂੰ ਦੂਜਾ ਵੀ ਕਹਿ ਸਕਦਾ, ਕਹਿੰਦਾ ਤੀਜਾ ਸੂਆ ਜਾਂ ਇਹਨਾਂ ਨੂੰ ਸੂਈ ਆ, ਵਿਕ ਜੇ ਵਿਕੇ, ਚਾਹੇ ਨਹੀਂ ਵਿਕਦੀ ਨਾ ਵਿਕੇ, ਪਰ ਵੀਰ ਕਹਿੰਦਾ ਝੂਠ ਨਹੀਂ ਮਾਰਨਾ ਆਪਾਂ ਜਮਾਂ। ਤੇ 30,000 ਦੇ ਵਿੱਚੋਂ ਛੋੜ ਛੱਪਾ ਕਰੂਗਾ। 4 ਮਹੀਨੇ ਦੀ ਗੱਭਣ ਚੈੱਕ ਪਾਸ, ਗੱਭਣਾਂ ਦੀ ਕਰਵਾ ਕੇ ਲੈ ਜਾਓ। ਤੇ ਸੂਈ ਨੂੰ ਵੀਰੇ ਲਗਭਗ ਕਿੰਨਾ ਟਾਈਮ ਹੋ ਗਿਆ?
6 ਮਹੀਨੇ ਹੋ ਗਏ।
6 ਮਹੀਨੇ, ਬੱਚਾ ਵਗੈਰਾ ਕੁਛ ਨਹੀਂ ਨਾਲ ਹਨਾ?
ਬੱਚਾ ਸੀਗਾ ਜੀ, ਉਹ ਮਰ ਗਿਆ।
ਤੇ ਥਣਾਂ ਥਣਾਂ ਦੇ ਓਕੇ ਆ ਜਮਾ?
ਥਣਾਂ ਦੀ ਜਮਾ ਓਕੇ।
ਚੈੱਕ ਕਰਾਈ ਨੂੰ ਆਪਣੇ ਹੋ ਗਿਆ ਉਹ ਮਹੀਨਾ ਖੰਡ ਮੈਂ ਕਹਿੰਦਾ।
ਚੈੱਕ ਕਰਾਈ ਨੂੰ ਹੋ ਗਈ ਮਹੀਨਾ ਡੇਢ ਮਹੀਨਾ।
ਠੀਕ ਹੈ।
ਬਾਕੀ ਇਹ ਨਹੀਂ ਗੱਲ ਕੋਈ ਠੰਡੀ ਸੀ ਦਾ ਕੋਈ ਇਹੋ ਜਿਹਾ ਚੱਕਰ ਨਹੀਂ ਗਾ।
ਠੀਕ ਹੈ।
ਜਿਵੇਂ ਮਰਜ਼ੀ ਉਹ ਕਰੀ ਚੱਲੋ, ਕੋਈ ਚੱਕਰ ਨਹੀਂ।
ਠੀਕ ਹੈ, ਸੀਲ ਠੰਡੀ ਵਾਧੂ ਹੋ ਜਮਾ।
ਹਾਂਜੀ।
ਤੇ ਅੱਗੇ ਦੂਜੇ ਨੰਬਰ ਜਿਹੜੀ ਇਹ ਵੈੜ ਦੇਖੀ ਜਾਂਦੇ ਆ ਵੱਛੀ।
ਇਹ ਚਾਰ ਦੰਦ ਆ ਜੀ।
ਪਹਿਲਾ ਸੂਆ ਲੱਗਦੇ ਸੀ?
ਪਹਿਲਾ ਸੂਆ, ਹਾਂਜੀ।
ਕੈ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ 10 ਕੁ ਦਿਨ ਹੋ ਗਏ।
ਉਹ ਖੜੀ ਇਹਦੀ ਵੱਛੀ ਹਨਾ?
ਹਾਂਜੀ, ਉਹ ਵੱਛੀ।
ਠੀਕ ਹੈ ਜੀ, ਅਰਜ ਰੋਕਿਆ ਜਾਵਾਂ?
ਜਮਾ ਓਕੇ।
ਦੁੱਧ ਕਿੰਨਾ ਇਸ ਵਕਤ?
ਇਸ ਵਕਤ 20 ਲੀਟਰ ਹੈ।
10 ਲੀਟਰ ਟਾਈਮ ਦਾ ਚਵਾ ਕੇ ਦੇ ਦਾਂਗੇ ਜਮਾ?
ਜਮਾ ਜੀ।
ਤੇ ਰੇਂਜ ਇਹਦੀ ਕਿੰਨੀ ਕੁ ਆ?
ਇਹਦੀ 70 ਹੈ।
ਮਾਨਤਾਨ ਹੋ ਜਾਊਗਾ?
ਮਾਨਤਾਨ ਹੋ ਜੂਗਾ।
ਤੋਰੀ ਬਾਹਰ ਨੂੰ। ਸੋ ਫਿਰ ਪਲੂਣ ਪਹਿਲਾ ਸੂਆ, ਚਾਰ ਦੰਦ ਵੱਛੀ ਸੂਈ ਵੀ ਆ, ਪਿੱਛੇ ਇਹਦੇ ਵੱਛੀ ਉਹ ਜਾਨਵਰ ਖੜਾ ਦੇਖ ਸਕਦੇ ਹੋ। ਕੀਮਤ ਇਹਦੀ ਹੈਗਾ 70,000 ਰੁਪਇਆ, 20 ਲੀਟਰ ਦੁੱਧ ਮਿਣ ਕੇ ਦਿੱਤਾ ਜਾਊ, 10 ਲੀਟਰ ਇੱਕ ਟਾਈਮ ਦਾ। ਦੋ ਟਾਈਮ ਚਵਾ ਦਾਂਗੇ ਵੀਰੇ ਆਪਾਂ?
ਚਵਾ ਦਾਂਗੇ।
ਸੋ ਵੀਰ ਕਹਿੰਦਾ ਦੋ ਟਾਈਮ ਚਵਾ ਕੇ ਦੇ ਦਾਂਗੇ, ਕੋਈ ਚੱਕਰ ਨਹੀਂ ਹੋ।
ਦੋ ਤਾਂ ਭਾਵੇਂ ਚਾਰ ਟਾਈਮ ਚੋਵੇ, ਕੋਈ ਗੱਲ ਨਹੀਂ।
ਭਾਵੇਂ ਚਾਰ ਟਾਈਮ ਚੋਲੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਘਰੇਲੂ ਪਸ਼ੂ ਆ, ਸਵੇਰੇ ਸ਼ਾਮ ਵੀਰ ਚੋਂਦਾ। 20 ਲੀਟਰ ਦੁੱਧ ਤੁਹਾਨੂੰ ਚਵਾ ਕੇ ਦਿੱਤਾ ਜਾਊ ਵੱਛੀ ਥੱਲੇ। ਸੋ ਜਵਾਨੀ ਵਾਲੀ ਵੱਛੀ ਆ, ਪਹਿਲਾ ਸੂਆ ਪਲੂਣ ਸੂਈ ਆ। ਤੇ ਇੱਕ ਦਿਖਾਤੀ ਆਪਾਂ ਤੋਕੜ ਗੱਭਣ। ਡਾਕਟਰ ਆਪਦਾ ਤੁਸੀਂ ਨਾਲ ਲੈ ਕੇ ਆਉਣਾ, ਚੈੱਕ ਕਰਾ ਕੇ ਤਸੱਲੀ ਨਾਲ ਲੈਣੀ ਆਪਦੀ ਨਾਲ। 4 ਮਹੀਨਿਆਂ ਦੀ ਵੀਰ ਦੱਸਦਾ ਗੱਭਣ ਆ, 7 ਕਿਲੋ ਦੁੱਧ ਆ, ਤੀਜਾ ਸੂਆ ਸੂਈ ਵਿੱਚ, ਚੌਥੇ ਲਈ ਅੱਗੇ ਗੱਭਣ ਆ।
ਇੱਕ ਵੱਛੀ ਹੈ ਜੀ।
ਦਿਖਾ ਦਿਓ ਵੀ। ਤੇ ਜਿਹੜੀ ਵੀਰੇ ਬੱਚੀ ਦੇਖੀ ਨੇ ਕ੍ਰਾਸ, ਇਹ ਕਿਹੜੀ ਬੈਠਦੀ ਆ?
ਇਹ ਆ ਬਾਈ ਜੀ।
ਠੀਕ ਹੈ, ਥਣ ਥੁਣ ਚਾਰ ਸਹੀ ਹੈ?
ਹਾਂ, ਸਹੀ ਹੈ।
ਠੀਕ ਹੈ, ਸਾਹੀਵਾਲ ਦਾ ਤੇ ਉਹਦਾ ਗਰਲੈਂਡ ਉਹਦਾ ਕ੍ਰਾਸ ਆ ਗਿਆ ਗਿਰਦਾ ਹਨਾ?
ਗਿਰਦਾ, ਹਾਂਜੀ।
ਠੀਕ ਹੈ, ਇਹਦਾ ਕੀ ਮੁੱਲ ਆ?
ਇਹ ਤਾਂ ਬਸ ਕਰ ਦਿਓ ਜੀ ਤੁਸੀਂ ਨਾਲ ਜਾਂ ਫੋਨ ਤੇ ਕਰ ਲਾਂਗੇ।
ਠੀਕ ਹੈ, ਥਣ ਥੁਣ ਸਹੀ ਹੈ ਚਾਰੇ?
ਹਾਂ, ਸਹੀ ਹੈ ਜੀ, ਕੋਈ ਗੱਲ ਨਹੀਂ।
ਠੀਕ ਹੈ, ਸੋ ਥਣ ਚਾਰੇ ਸਹੀ ਹੈ। ਜਿਹੜੇ ਵੀਰ ਦੇ ਪਸੰਦ ਹੋਊਗੀ ਬੱਚੀ, ਗਿਰਦੇ ਕ੍ਰਾਸ ਚ ਪੈਂਦੀ ਆ ਤੇ ਉਮਰ ਹੈਗੀ 8 ਮਹੀਨੇ ਦੀ।
ਹਾਂ, 8 ਮਹੀਨੇ।
ਠੀਕ ਹੈ, ਤੇ ਨੰਬਰ ਭਰਾ ਦੁਬਾਰੇ ਫਿਰ ਬੋਲ ਜੀ ਆਪਣਾ।
90563 15607 ਜੀ।
ਠੀਕ ਹੈ, ਸੋ ਆਪਾਂ ਤਿੰਨ ਜਾਨਵਰ ਦਿਖਾਤੇ, ਤਿੰਨਾਂ ਦੇ ਵਿੱਚੋਂ ਕੋਈ ਵੀ ਨਾ ਤੁਹਾਡੇ ਪਸੰਦ ਹੋਵੇ, ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ ਨਾਲ।